ਪਰਿਵਾਰ ਦੇ ਵੱਲੋਂ ਲਿਆ ਗਿਆ ਸੀਗਾ ਡੇਰਾ ਸੱਚਾ ਸੌਦਾ ਦਾ ਨਾਮ। ਪਰਿਵਾਰ ਮਨਾਉਣ ਗਿਆ ਸੀਗਾ ਇੱਕ ਨਾਮੀ ਹੋਟਲ ਦੇ ਵਿੱਚ ਮੈਰਿਜ ਐਨੀਵਰਸਰੀ। ਵੇਟਰ ਦੇ ਵੱਲੋਂ ਖਵਾ ਦਿੱਤਾ ਗਿਆ ਚਿਕਨ। ਹੋਟਲ ਦੇ ਵਿੱਚ ਹੋਇਆ ਜੰਮ ਕੇ ਹੰਗਾਮਾ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਦੇ ਵੱਲੋਂ ਡੇਰਾ ਸੱਚਾ ਸੌਦਾ ਦਾ ਨਾਮ ਲਿਆ ਹੋਇਆ ਸੀਗਾ, ਪਰ ਇੱਕ ਫੰਕਸ਼ਨ ਮਨਾਉਣ ਲਈ ਗਿਆ ਸੀਗਾ ਪਰਿਵਾਰ, ਮੈਰਿਜ ਪਹਿਲੇ ਐਨੀਵਰਸਰੀ ਮਨਾਉਣ ਲਈ ਇੱਕ ਹੋਟਲ ਦੇ ਵਿੱਚ ਗਿਆ ਸੀਗਾ, ਜਿੱਥੇ ਕਿ ਪਰਿਵਾਰ ਦੇ ਵੱਲੋਂ ਆਰਡਰ ਕੀਤਾ ਗਿਆ ਸੀਗਾ ਚਾਂਪ, ਪਰ ਵੇਟਰ ਦੇ ਵੱਲੋਂ ਪਰਿਵਾਰ ਨੂੰ ਚਿਕਨ ਸੌਂਪਿਆ ਗਿਆ ਤੇ ਪਰਿਵਾਰ ਦੇ ਵੱਲੋਂ ਚਿਕਨ ਨੂੰ ਖਾਧਾ ਵੀ ਗਿਆ ਤੇ ਉਸ ਤੋਂ ਬਾਅਦ ਕਾਫੀ ਹੰਗਾਮਾ ਹੁੰਦਾ ਵੀ ਨਜ਼ਰ ਆਇਆ ਸੀਗਾ। ਤਾਂ ਬੇਹੱਦ ਹੀ ਹੈਰਾਨ ਕਰਦਾ ਇਹ ਮਾਮਲਾ ਹੈ, ਜਿੱਥੇ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਕਿ ਦੱਸ ਦਈਏ ਕਿ ਇੱਕ ਪਰਿਵਾਰ ਮੈਰਿਜ ਐਨੀਵਰਸਰੀ ਮਨਾਉਣ ਦੇ ਲਈ ਇੱਕ ਵੱਡੇ ਹੋਟਲ ਦੇ ਵਿੱਚ ਗਏ ਸਨ, ਜਿੱਥੇ ਉਹਨਾਂ ਦੇ ਵੱਲੋਂ ਕੜਾਹੀ ਪਨੀਰ, ਮਸ਼ਰੂਮ, ਦੋ ਪਿਆਜ਼, ਨਾਨ ਤੇ ਰੋਟੀ ਦਾ ਆਰਡਰ ਦਿੱਤਾ ਗਿਆ ਸੀਗਾ ਤੇ ਪਰਿਵਾਰ ਨੂੰ ਵੇਟਰ ਦੇ ਵੱਲੋਂ ਦੇ ਦੱਸ ਦਈਏ ਕਿ ਚਿਕਨ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜਦ ਚਿਕਨ ਖਾਧਾ ਗਿਆ ਤਾਂ ਪਰਿਵਾਰ ਨੇ ਵੇਟਰ ਨੂੰ ਕਿਹਾ ਕਿ ਇਹ ਨਾਨ ਵੈਜ ਲੱਗ ਰਿਹਾ, ਲੇਕਿਨ ਵੇਟਰ ਨੇ ਆਪਣੀ ਗਲਤੀ ਨਹੀਂ ਮੰਨੀ। ਉਸਨੇ ਕਿਹਾ ਕਿ ਸੋਇਆ ਚਾਂਪ ਹੈ, ਲੇਕਿਨ ਪਰਿਵਾਰ ਦੇ ਵੱਲੋਂ ਯਕੀਨ ਨਾ ਕਰਦਿਆਂ ਹੋਇਆ ਉੱਥੇ ਹੋਰ ਬੈਠੇ ਕਈ ਵਿਅਕਤੀ ਜਿਨ੍ਹਾਂ ਨੂੰ ਇਹ ਦਿਖਾਇਆ ਗਿਆ ਤਾਂ ਉਹਨਾਂ ਦੇ ਵੱਲੋਂ ਵੀ ਇਹੀ ਗੱਲ ਆਖੀ ਗਈ ਹੈ ਕਿ ਇਹ ਨਾਨ ਵੈਜ ਚਿਕਨ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਵੇਟਰ ਦੇ ਨਾਲ ਸਿੱਧੀ ਗੱਲਬਾਤ ਕੀਤੀ ਤਾਂ ਵੇਟਰ ਦੇ ਵੱਲੋਂ ਆਪਣੀ ਗਲਤੀ ਮੰਨੀ ਗਈ। ਤੇ ਉੱਥੇ ਹੀ ਤੁਹਾਨੂੰ ਦੱਸ ਦੇ ਕਿ ਪਰਿਵਾਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸੱਚਾ ਕਿ ਅਸੀਂ ਜਿਹੜਾ ਕਿ ਸੱਚਾ ਸਾਡਾ ਸੱਚਾ ਸੌਦਾ ਡੇਰੇ ਦਾ ਨਾਮ ਲਿਆ ਹੋਇਆ ਹੈ ਤੇ ਅਸੀਂ ਕਦੇ ਵੀ ਚਿਕਨ ਨਾਨ ਵੈਜ ਨਹੀਂ ਖਾਧਾ ਹੈ। ਤੇ ਪਰਿਵਾਰ ਨੇ ਕਿਹਾ ਕਿ ਚਿਕਨ ਖਾਣ ਤੋਂ ਬਾਅਦ ਸਾਨੂੰ ਅਜਿਹਾ ਲੱਗ ਰਿਹਾ ਹੈ ਕਿ ਸਾਡੀ ਜ਼ਿੰਦਗੀ ਸਾਰੀ ਬੇਕਾਰ ਹੋ ਚੁੱਕੀ ਹੈ। ਉੱਥੇ ਜਦੋਂ ਵੇਟਰ ਤੋਂ ਇਸ ਦੀ ਪੁਸ਼ਟੀ ਕੀਤੀ ਗਈ ਤਾਂ ਵੇਟਰ ਦੇ ਵੱਲੋਂ ਵੀ ਇਹ ਗੱਲ ਕਬੂਲ ਕੀਤੀ ਗਈ ਸੀ ਕਿ ਸਾਡੇ ਤੋਂ ਗਲਤੀ ਹੋਈ ਹੈ। ਵੇਟਰ ਨੇ ਕਿਹਾ ਕਿ ਇਹ ਜਿਹੜਾ ਕਿ ਸ਼ੈਫ ਦੀ ਗਲਤੀ ਹੈ ਜਿਸ ਦੇ ਕਾਰਨ ਇਹ ਸਭ ਕੁਝ ਹੋਇਆ ਹੈ। ਤਾਂ ਵੇਟਰ ਨੇ ਕਿਹਾ ਹੈ ਕਿ ਅਸੀਂ ਇਹਨਾਂ ਇਹਨਾਂ ਤੋਂ ਪੈਸੇ ਨਹੀਂ ਲਵਾਂਗੇ, ਇੱਥੋਂ ਹੀ ਤੁਹਾਨੂੰ ਦੱਸ ਦਿੰਦੇ ਹਾਂ। ਪਰਿਵਾਰ ਦੇ ਵੱਲੋਂ ਇਸ ਤੇ ਸਖਤ ਇਤਰਾਜ਼ ਜਤਾਇਆ ਗਿਆ। ਤਾਂ ਬੇਹੱਦ ਹੀ ਹੈਰਾਨ ਕਰਦਾ ਮਾਮਲਾ ਹੈ, ਜਿੱਥੇ ਕਿ ਇੱਕ ਪਰਿਵਾਰ ਦੇ ਵੱਲੋਂ ਡੇਰਾ ਸੱਚਾ ਸੌਦਾ ਦਾ ਨਾਮ ਲਿਆ ਹੋਇਆ ਸੀਗਾ, ਪਰ ਪਰਿਵਾਰ ਮੈਰਿਜ ਐਨੀਵਰਸਰੀ ਮਨਾਉਣ ਦੇ ਲਈ ਇੱਕ ਹੋਟਲ ਦੇ ਵਿੱਚ ਗਿਆ ਸੀਗਾ ਤੇ ਹੋਟਲ ਦੇ ਵਿੱਚ ਜਾ ਕੇ ਉਹਨਾਂ ਨੇ ਰੋਟੀ ਆਰਡਰ ਕੀਤੀ, ਚਾਂਪ ਆਰਡਰ ਕੀਤੀ, ਜਿਸ ਤੋਂ ਬਾਅਦ ਵੇਟਰ ਦੇ ਵੱਲੋਂ ਗਲਤੀ ਦੇ ਨਾਲ ਉਹਨਾਂ ਨੂੰ ਚਿਕਨ ਜਿਹੜਾ ਕਿ ਪਰੋਸ ਦਿੱਤਾ ਗਿਆ ਤੇ ਚਿਕਨ ਖਾਣ ਤੋਂ ਬਾਅਦ ਉਹਨਾਂ ਦਾ ਸਾਰਾ ਧਰਮ ਭ੍ਰਸ਼ਟ ਹੋ ਜਾਂਦਾ ਹੈ। ਆਓ ਦੇਖਦੇ ਹਾਂ ਇਹਨਾਂ ਤਸਵੀਰਾਂ ਦੇ ਵੱਲ ਤੇ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈਗਾ ਉਹ ਵੀ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ।
ਜੀ, ਕੀ ਨਾਮ ਤੁਹਾਡਾ, ਕੀ ਗੱਲ ਬਣੀ ਜੀ?
ਮੇਰਾ ਨਾਮ ਗੀਤੂ ਗਰਗ ਹੈ, ਵਾਈਫ ਆਫ ਮਨਦੀਪ ਗਰਗ। ਅੱਜ ਅਸੀਂ ਆਪਦੀ ਵਿਆਹ ਦੀ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕਰਨ ਆਏ ਸੀਗੇ ਕਿੰਗ ਕਲਿਫ ਦੇ ਵਿੱਚ ਅਤੇ ਸਾਡੇ ਤੋਂ ਔਡਰ ਲਿੱਤਾ ਵੇਟਰ ਨੇ, ਉਹ ਅਸੀਂ ਮਸ਼ਰੂਮ ਦੋ ਪਿਆਜ਼ਾ ਅਤੇ ਕੜਾਹੀ ਪਨੀਰ ਔਡਰ ਕੀਤਾ ਸੀ, ਗਾਰਲਿਕ ਨਾਨ ਅਤੇ ਰੋਟੀ।
ਹੂੰ
ਅਤੇ ਉਹਨਾਂ ਨੇ ਕੀ ਕੀਤਾ ਸਾਨੂੰ ਮਤਲਬ ਕਿ
Non veg.
Non veg non veg serve ਕਰਤਾ ਅਤੇ ਥੋੜ੍ਹੇ ਟਾਈਮ ਬਾਅਦ ਅਸੀਂ ਦਿਖਾਇਆ ਵੀ ਇਹ ਤਾਂ ਵੀ ਪਨੀਰ ਹੈ ਹੀ ਨਹੀਂ ਇਹਦੇ ਵਿੱਚ, ਵੀ ਇਹ ਕੁਛ ਨੋਨ ਵੈਜ ਲੱਗ ਰਿਹਾ, ਜਦ ਕਿ ਵੇਟਰ ਦੋ ਤਿੰਨ ਮਿੰਟ ਬਾਅਦ ਆ ਕੇ ਕਹਿੰਦੇ ਕਿ ਇਹ ਸੋਇਆ ਚਾਪ ਹੈ।
ਉਹਦੇ ਵਿੱਚ
ਫਿਰ ਸਾਨੂੰ ਫਿਰ ਵੀ ਡਾਊਟ ਰਿਹਾ। ਅਸੀਂ ਕੋਈ ਸਾਹਮਣੇ ਬੈਠੇ ਜਿਹੜੇ ਕਸਟਮਰ ਆ ਉਹਨਾਂ ਨੂੰ
ਟੇਬਲ 'ਤੇ ਕਸਟਮਰ ਬੈਠੇ ਸੀ, ਉਹਨਾਂ ਨੂੰ ਚੈੱਕ ਕਰਾਇਆ, ਕਹਿੰਦੇ ਹੰਡਰਡ ਪਰਸੈਂਟ ਇਹ ਨੋਨ ਵੈਜ ਹੀ ਹੈ।
ਉਹਨਾਂ ਨੂੰ ਚ
ਇਸ ਤੋਂ ਪਹਿਲਾਂ ਤੁਸੀਂ ਕਦੀ ਨੋਨ ਵੈਜ ਖਾਧਾ ਜੀ?
ਨਹੀਂ ਜੀ, ਅਸੀਂ ਟੱਚ ਹੀ ਨਹੀਂ ਕਰਦੇ।
ਨਹੀਂ, ਅਸੀਂ ਅੱਜ ਤੱਕ ਕਦੇ ਐਗ ਨੂੰ ਵੀ ਟੱਚ ਨਹੀਂ ਕੀਤਾ।
ਤੇ ਨਹੀਂ, ਕਿੰਨਾ ਚਿਰ ਹੋ ਗਿਆ ਤੁਸੀਂ ਕੋਈ ਨਾਮ ਵੀ ਲਿੱਤਾ ਹੋਇਆ?
ਹਾਂਜੀ।
ਨਾਮ ਸ਼ਬਦ ਵੀ ਲਿੱਤਾ ਹੋਇਆ। ਫਿਰ ਜਦੋਂ ਮੇਰਾ ਬਰਥ ਹੋਇਆ ਨਾਈਨਟੀ ਏਟ ਦਾ, ਮੈਨੂੰ ਉਦੋਂ
ਕਿਹਨਾਂ ਦਾ ਨਾਮ ਲਿੱਤਾ ਹੋਇਆ ਜੀ?
ਡੇਰਾ ਸੱਚਾ ਸੌਦਾ।
ਸੱਚਾ ਸੌਦਾ ਡੇਢ ਸੌ।
ਅੱਛਾ ਜੀ।
ਹੁਣ ਤੁਹਾਨੂੰ ਚਿਕਨ ਖਾਇਆ, ਇੱਕ ਮਿੰਟ, ਤੁਸੀਂ ਚਿਕਨ ਖਾਇਆ, ਹੁਣ ਕੀ ਮਹਿਸੂਸ ਕਰ ਰਹੇ, ਕੀ ਕਹਿਣਾ ਚਾਹੋਗੇ?
ਹੁਣ ਭੈਣ ਜੀ ਤੁਸੀਂ।
ਬਹੁਤ ਗਿਲਟ ਫੀਲ ਹੋ ਰਿਹਾ ਹੈ, ਬਸ ਤੁਹਾਨੂੰ ਦੱਸ ਨਹੀਂ ਸਕਦੇ, ਐਦਾਂ ਲੱਗਦਾ ਫੁੱਲ ਆਫ ਲਾਈਫ ਵੇਸਟ।
ਅਸੀਂ ਤਾਂ ਮਤਲਬ ਕਿ ਹੋਟਲ ਦੇ ਵਿੱਚ ਆਏ ਸੀ ਕਿ ਸਾਨੂੰ ਕੋਈ ਕੁਆਲਿਟੀ ਮਿਲੂਗੀ, ਪਰ ਇਹ ਤਾਂ ਕੁਆਲਿਟੀ ਦੇ ਨਾਂ 'ਤੇ ਧਰਮ ਹੀ ਭ੍ਰਿਸ਼ਟ ਕਰ ਰਹੇ ਆ ਸਾਡਾ।
मिक्स वेज ऑर्डर किया सर और बट सिंपल रोटी थी साथ में और नान था एक बैटर नान सर।
हाँ। अच्छा, और उधर चिकन कैसे आ गया?
सर एक्चुअली मैंने शेफ़ से पहले बात की तो उन्होंने उस रिगार्डिंग बोला कि पहले इनका सोया चाप कोरमा है इसी उस रिगार्डिंग, पर बाद में एक्चुअली इनका जो आया तो अ, कढ़ाई चिकन तो उस अकॉर्डिंग, तो इसलिए I am very sorry for him because ji sir.
hmm,
नहीं, हमने इनको बेटे
पर इन्होंने तो खा लिया
हाँ
के खाने के बाद
था वो।
हाँ सर, क्योंकि उस टाइम पे क्योंकि सर लड़के और ने सर्विस की उस टाइम पे, क्योंकि मैं और ऑर्डर देख रहा था, ऑर्डर मैंने लिया था, पर बाद में जब मैंने देखा तो मैंने उसकी उसी अकॉर्डिंग शेफ़ को यहाँ टेबल पर बुला लिया।
भी बोला, ये बोले कि सोया चाप है।
हम्म
तो पर वो गलती हमारे शेफ़ के अकॉर्डिंग ही हुई है सर, इसीलिए मैं इनसे माफ़ी मांगता हूँ।
हम्म। पर माफिया ऐसे कि इनका अम, उनके दिल को ठेस पहुंची है, राधा स्वामी बंदे हैं, है ना?
हाँ जी सर, वो
और क्या करेगा इसके लिए अब?
अब इनके लिए सर इनके हम इनका बिल नहीं लेंगे।
बिल तो
हाँ हाँ जी,
नहीं नहीं,
आपको मांगना बनता भी नहीं है, हमने इसको किया क्या है?
हाँ जी, हाँ हाँ जी।
वो बिल का क्या करना है, कितने रुपये का क्या करेंगे
हमारे लाइफ जो
ਨਹੀਂ, ਬਿੱਲ ਨੂੰ
बताओ।
बिल को
ਛੱਡ ਦੋ ਜੀ।
ਬਿੱਲ ਨੂੰ ਛੱਡੋ, ਅਸੀਂ ਤਾਂ ਪੈਸੇ ਭਰਨ ਹੀ ਆਏ ਸੀਗੇ।
बिल जब हम घर घर से चल के आए हैं तो हमने
ਤੁਸੀਂ ਜਿਹੜੀ ਉਹਨਾਂ ਨੂੰ ਮਾਨਸਿਕ
हम
बिल तो भरना ही
ਟੈਨਸ਼ਨ ਹੈ ਜਿਹੜੀ
तो अंडा भी नहीं खाते,
था।
ਉਹਨਾਂ ਦਾ ਭ੍ਰਸ਼ਟ ਕੀਤਾ।
एग भी नहीं खाते एक भी।
बिल तो हमने भरना ही था भाई, अगर हम घर से चल के आए
ਹਾਂ, ਉਹ
जब से जन्म हुआ
हैं।
उसके लिए मैम मैं हाथ जोड़ के आपसे माफ़ी मांगता हूँ क्योंकि।
हमने एग से हाथ भी नहीं लाया आज तक एग को।
ਮਾਲਕ ਦਾ ਨੰਬਰ ਦੇ ਦਿਓ ਆਪਣਾ।